ਸਤਿਗੁਰ ਮਹਾਰਾਜ ਜੀ ਫਰਮਾਉਂਦੇ ਹਨ, ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫਲਗੁਣ ਫੱਗਣ ਦੇ ਮਹੀਨੇ ਦੁਆਰਾ ਸਤਿਗੁਰ ਮਹਾਰਾਜ ਜੀ ਕਥਨ ਕਰਦੇ ਹਨ ਕਿ ਉਹਨਾਂ ਸਤਿਪੁਰਸ਼ਾਂ ਨੂੰ ਸਦਾ ਇੱਕ ਰਸ ਰਹਿਣ ਵਾਲਾ ਆਨੰਦ ਸੁਖ ਉਪਾਰਜਨਾ ਉਤਪੰਨ ਹੁੰਦਾ ਹੈ, ਜਿਨ੍ਹਾਂ ਨੂੰ ਹਰੀ ਪਰਮੇਸ਼ਰ ਸੱਜਣ ਆ ਕੇ ਪ੍ਰਗਟ ਸਾਖਿਆਤਕਾਰ ਹੁੰਦਾ ਹੈ। ਉਹਨਾਂ ਪੁਰਸ਼ਾਂ ਦਾ ਮਨੁੱਖਾ ਸਰੀਰ ਰੂਪੀ ਫੱਗਣ ਦਾ ਮਹੀਨਾ ਸਫਲ ਹੈ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸਤ, ਸੰਤੋਖ, ਸ਼ਰਧਾ, ਭਾਉ, ਭਗਤੀ, ਨਿਮਰਤਾ ਇਹ ਗੁਣ ਹਨ। ਉਹਨਾਂ ਨੂੰ ਹੀ ਗਿਆਨ ਰੂਪੀ ਫਲ ਤੇ ਆਤਮਿਕ ਆਨੰਦ ਸੁਖ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਆਨੰਦ ਖੁਸ਼ੀ ਉਪਾਰਜਨਾ ਪ੍ਰਾਪਤ ਹੋਈ ਹੈ। ਜਿਵੇਂ ਬਨਸਪਤੀ ਦੇ ਵਿੱਚ ਸਾਧ ਸੰਗਤ ਜੀ, ਬਨਸਪਤੀ ਭਾਵ ਲੱਕੜ ਦੇ ਵਿੱਚ ਅੱਗ ਹੈ, ਦੁੱਧ ਦੇ ਵਿੱਚ ਘਿਓ ਹੈ, ਪਰ ਪ੍ਰਗਟ ਕਰਨ ਦੇ ਲਈ ਯਤਨ ਕਰਨੇ ਪੈਂਦੇ ਹਨ ਪਹਿਲਾਂ, ਤਾਂ ਹੀ ਦਿਸਦਾ। ਇਸੇ ਤਰ੍ਹਾਂ ਗਿਆਨ ਰੂਪੀ ਫਲ ਦੀ ਪ੍ਰਾਪਤੀ ਦੇ ਲਈ ਗੁਣ ਪੈਦਾ ਕਰਨੇ ਪੈਂਦੇ ਹਨ। ਗਿਆਨ ਰੂਪੀ ਫਲ ਦੀ ਪ੍ਰਾਪਤੀ ਦੇ ਲਈ ਐਸੇ ਗੁਣ ਪੈਦਾ ਕਰਨ ਕਰਨ ਦੇ ਵਿੱਚ ਤੇ ਪਰਮੇਸ਼ਰ ਨੂੰ ਮਿਲਾਉਣ ਵਿੱਚ ਕੌਣ ਸਹਾਇਕ ਹਨ? ਫਿਰ ਫਿਰ ਸਤਿਗੁਰ ਮਹਾਰਾਜ ਜੀ ਫਰਮਾਉਂਦੇ ਹਨ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਜਨ, ਜਿਹੜੇ ਸੰਤ ਜਨ ਹਨ, ਰਾਮ ਪਰਮੇਸ਼ਰ ਦੇ ਨਾਲ ਮਿਲਾਉਣ ਦੇ ਵਿੱਚ ਸਹਾਇਕ ਹਨ ਸੰਤ ਜਨ। ਉਹਨਾਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਕਈ ਜਗਿਆਸੂਆਂ ਨੂੰ ਮਿਲਾ ਦਿੱਤਾ ਹੈ ਉਸ ਪਰਮੇਸ਼ਰ ਦੇ ਨਾਲ। ਸੰਤ ਕੌਣ ਹਨ? ਸੰਤ ਨਾਮ ਭੇਖ ਦਾ ਨਹੀਂ ਹੈ, ਸੰਤ ਨਾਮ ਅਵਸਥਾ ਦਾ ਹੈ, ਜਿਸ ਦਾ ਮਨ ਸਾਰੀਆਂ ਵਾਸ਼ਨਾਵਾਂ ਤੋਂ ਸ਼ਾਂਤ ਹੋ ਗਿਆ ਹੈ। ਵਿਕਾਰਾਂ ਦਾ ਕੋਈ ਵੀ ਫੁਰਨਾ ਫੁਰਦਾ ਨਹੀਂ ਹੁਣ। ਕਾਮ ਕ੍ਰੋਧ ਆਦਿ ਪੰਜੇ ਜਿੱਤ ਲਏ ਹਨ। ਉਹਨਾਂ ਦੀ ਸੰਗਤ ਕਰਕੇ ਵੈਰਾਗ, ਵਿਵੇਕ, ਘਟ ਸੰਪਤੀ, ਮੋਖ ਇੱਛਾ, ਸ਼ਰਵਣ, ਮੰਨਨ, ਨਿਧਿਆਸਨ। ਨਿਧਿਆਸਨ ਤੋਂ ਭਾਵ ਬਾਰ-ਬਾਰ ਮਨ ਦੀ ਬਿਰਤੀ ਨੂੰ ਧਿਆਨ ਦੇ ਵਿੱਚ ਲੈ ਕਰਕੇ ਆਉਣਾ।
ਤੇ ਸਾਖਿਆਤਤਾ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਸਾਧ ਸੰਗਤ ਜੀ ਰੇਤੀ ਦਾ ਰੇਤੀ ਹੁੰਦੀ ਨਾ, ਰੇਤੀ ਦਾ ਰੇਤਿਆ ਹੋਇਆ ਲੋਹਾ ਚੂਰਾ ਬਣ ਕੇ ਰੇਤੇ ਦੇ ਵਿੱਚ ਮਿਲ ਜਾਂਦਾ। ਰੇਤੇ ਦੇ ਵਿੱਚ ਉਸ ਨੂੰ ਹੱਥ ਦੇ ਨਾਲ ਹੱਥ ਦੇ ਨਾਲ ਫਿਰ ਚੁੱਕਿਆ ਨਹੀਂ ਜਾ ਸਕਦਾ। ਜੇ ਰੇਤੇ ਦੇ ਵਿੱਚ ਚੂਰਾ ਮਿਲ ਜਾਂਦਾ ਲੋਹੇ ਦਾ ਤੇ ਲੱਭੋ ਫਿਰ ਕਿੱਦਾਂ ਚੱਕੋਗੇ ਉਹਨੂੰ? ਚੁੱਕਿਆ ਨਹੀਂ ਜਾਂਦਾ, ਉਹਦੇ ਵਿੱਚ ਮਿਲ ਜਾਂਦਾ ਹੈ। ਪਰ ਜੇ ਚੁੰਬਕ ਪਾਸ ਹੋਵੇ ਨਾ, ਚੁੰਬਕ ਹੁੰਦਾ ਹੈ ਤੇ ਚੁੰਬਕ ਦੇ ਟੁਕੜੇ ਦੇ ਨਾਲ ਲੋਹੇ ਦੇ ਕਣ ਉੱਡ ਉੱਡ ਕੇ ਨਾਲ ਲੱਗ ਜਾਂਦੇ ਹਨ, ਨਾਲ ਚਿੰਬੜ ਜਾਂਦੇ, ਸਾਰੇ ਕਣ ਇੱਕੋ ਜਗ੍ਹਾ ਇਕੱਠੇ ਹੋ ਜਾਂਦੇ। ਇਸੇ ਪ੍ਰਕਾਰ ਸਾਧ ਸੰਗਤ ਜੀ ਚੁੰਬਕ ਪੱਥਰ ਦੀ ਨਿਆਈ ਸਾਧੂਆਂ ਦੀ ਸੰਗਤ ਹੈ। ਮਨ ਮਾਇਆ ਰੂਪੀ ਰੇਤ ਵਿੱਚ ਵਾਸ਼ਨਾ ਰੂਪੀ ਰੇਤੀ ਦਾ ਰਲਿਆ ਹੋਇਆ ਹੈ। ਜਿਹੜਾ ਮਨ ਮਾਇਆ ਰੂਪੀ ਰੇਤ ਦੇ ਵਿੱਚ ਰੇਤੀ ਦਾ ਮਿਲਿਆ ਹੋਇਆ ਜਿਹੜਾ ਹੈ, ਇਸ ਨੂੰ ਮਹਾਤਮਾ ਦੀ ਸੰਗਤ ਦੇ ਨਾਲ ਮਿਲ ਕੇ ਇਕੱਠਾ ਕਰੋ। ਇਹ ਮਹਾਤਮਾ ਪੁਰਸ਼ ਜਿਹੜੇ ਹਨ ਪਰਮੇਸ਼ਰ ਦੀ ਭਗਤੀ ਆਪ ਤਾਂ ਕਰਦੇ, ਇਹ ਮਹਾਤਮਾ ਪਰਮੇਸ਼ਰ ਦੇ ਵਿੱਚ ਪ੍ਰੇਮ ਲਾਉਣ ਦੇ ਸਹਾਇਕ ਹਨ। ਮਹਾਰਾਜ ਜੀ ਫਰਮਾਉਂਦੇ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਇਉਂ ਪਰਮੇਸ਼ਰ ਪਤੀ ਦੇ ਮਿਲਾਪ ਕਰਕੇ ਅੰਤਸ਼ਕਰਨ ਰੂਪ ਸੇਜਾ ਸੁਹਾਵੀ ਭਾਵ ਸ਼ੋਭਨੀਕ ਹੋਈ ਹੈ ਤੇ ਸਰਬ ਸਾਰੇ ਸੁੱਖ ਪ੍ਰਾਪਤ ਹੋਏ ਹਨ ਫਿਰ, ਜਿਸ ਕਰਕੇ ਹੁਣ ਦੁੱਖਾਂ ਨੂੰ ਕੋਈ ਜਗ੍ਹਾ ਨਹੀਂ ਹੈ। ਪਰਮੇਸ਼ਰ ਰੂਪੀ ਪਤੀ ਜਿਹੜਾ ਹੈ ਤੇ ਸੁਰਤੀ ਰੂਪੀ ਇਸਤਰੀ ਹੈ। ਪਰਮੇਸ਼ਰ ਰੂਪੀ ਪਤੀ ਹੈ, ਸੁਰਤੀ ਜਿਹੜੀ ਹੈ ਸੁਰਤੀ ਰੂਪ ਇਸਤਰੀ ਹੈ। ਦੇਹ ਦੀਆਂ ਇੰਦਰੀਆਂ ਜਿਹੜੀਆਂ ਹਨ ਮਨੁੱਖਾਂ ਦੀਆਂ, ਕਰਮ ਇੰਦਰੀਆਂ, ਗਿਆਨ ਇੰਦਰੀਆਂ, ਇਹ ਗੋਲੀਆਂ ਹਨ, ਭਾਵ ਗੋਲੀਆਂ ਦਾਸੀਆਂ ਹਨ। ਲਿਵ ਜੁੜਨ ਕਰਕੇ ਅਭੇਦਤਾ ਰੂਪੀ ਮਿਲਾਪ ਹੋਣ ਕਰਕੇ ਸੁੱਖ ਪ੍ਰਾਪਤ ਹੁੰਦਾ ਹੈ। ਫਿਰ ਸ਼ਰਧਾ ਰੂਪੀ ਸੇਜਾ ਹੈ, ਸੇਜਾ ਸ਼ਰਧਾ ਵੀ ਚਾਹੀਦੀ। ਫਿਰ ਸਰਜਾ ਰੂਪੀ ਸ਼ੇਦਾ ਸੇਜਾ ਹੈ। ਮਨ, ਬੁੱਧ, ਚਿੱਤ, ਹੰਕਾਰ ਇਹ ਪਾਵੇ ਹਨ। ਪਲੰਗ ਜਿਸ ਤਰ੍ਹਾਂ ਹੁੰਦਾ ਨਾ, ਸੇਜਾ ਦੇ ਪਾਵੇ ਹੁੰਦੇ। ਮਨ, ਬੁੱਧ, ਚਿੱਤ, ਹੰਕਾਰ ਇਹ ਇਹ ਪਾਵੇ ਹਨ। ਅੰਤঃਕਰਨ ਦੀਆਂ ਚਾਰ ਬਿਰਤੀਆਂ ਰੂਪ ਬਾਹੀਆਂ ਦੇ ਸੇਰਵੇ ਹਨ। ਪ੍ਰੇਮ ਰੂਪੀ ਬਾਣ ਹੈ, ਮੰਜੇ ਨੂੰ ਬਾਣ ਲੱਗਿਆ ਹੁੰਦਾ ਨਾ, ਪ੍ਰੇਮ ਰੂਪ ਬਾਣ ਹੈ। ਤੁਲਤਾ ਰੂਪ ਤੁਲਾਈ ਹੈ।
ਸਮਤਾ ਰੂਪ ਵਿਛਾਈ ਹੈ। ਚਾਰੇ ਮਹਾਵਾਕ ਰੂਪ ਸੇਜਬੰਦ ਕੱਸੇ ਹੋਏ ਹਨ। ਪਲੰਘ ਦੇ ਵਿਛੋਣੇ ਨੂੰ ਪਾਵਿਆਂ ਦੇ ਸਿਰੇ ਦੇ ਨਾਲ ਕੱਸ ਕੇ ਬੰਨ੍ਹਣ ਦੀ ਸੂਤ, ਰੇਸ਼ਮ ਆਦਿ ਰੱਸੀ ਨੂੰ ਸੇਜਬੰਦ ਕਹਿੰਦੇ ਹਨ। ਸਤ, ਸੰਤੋਖ, ਦਇਆ ਆਦਿ ਗੁਣਾਂ ਦੀ ਸਜਾਵਟ ਦੇ ਤੋਤਿਆਂ ਰੂਪ ਕਢਾਈ ਹੈ। ਜਿਸ ਤਰ੍ਹਾਂ ਮੰਜਿਆਂ ਤੇ ਕਢਾਈ ਹੁੰਦੀ ਨਾ, ਇਸ ਤਰ੍ਹਾਂ ਸੱਤ ਜਿਹੜਾ ਸੱਤ ਦਾ ਗੁਣ ਹੈ, ਸੱਤ, ਦਇਆ ਆਦਿ ਗੁਣਾਂ ਦੀ ਸਜਾਵਟ ਤੇ ਤੋਤਿਆਂ ਰੂਪ ਕਢਾਈ ਹੈ। ਵਿਸ਼ਿਆਂ ਦੇ ਤਿਆਗ ਰੂਪੀ ਫੁੱਲ ਹਨ, ਜਿਹੜਾ ਵਿਸ਼ਿਆਂ ਨੂੰ ਤਿਆਗਣਾ ਹੈ। ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿਣ ਰੂਪੀ ਰਜਾਈ ਹੈ। ਹੰਕਾਰ ਦੀ ਨਿਵਰਤੀ ਰੂਪੀ ਸਿਰਹਾਣਾ ਹੈ। ਹੰਕਾਰ ਦੀ ਨਿਵਰਤੀ ਕਰਨੀ ਇਹ ਸਿਰਹਾਣਾ ਹੈ। ਇਹ ਸੋਹਣੀ ਸੇਜ ਵਿਛ ਰਹੀ ਹੈ ਜੋ ਬ੍ਰਹਮੰਡ ਨੂੰ ਪ੍ਰਕਾਸ਼ ਕਰ ਰਹੀ ਹੈ। ਸਾਰੀ ਕਿਰਿਆ ਜਿਸ ਕਰਕੇ ਹੋ ਰਹੀ ਹੈ, ਜੋ ਸਭ ਨੂੰ ਦੇਖ ਰਿਹਾ ਹੈ, ਉਸ ਦੇ ਸਾਹਮਣੇ ਬਿਰਤੀ ਨੂੰ ਕਰੀਏ ਤਾਂ ਹਿਰਦੇ ਰੂਪੀ ਸੇਜਾ ਦੀ ਸ਼ਰਧਾ ਰੂਪੀ ਵਿਛਾਈ ਉੱਤੇ, ਹਿਰਦੇ ਰੂਪੀ ਸੇਜਾ ਦੀ ਸ਼ਰਧਾ ਰੂਪੀ ਵਿਛਾਈ ਉੱਤੇ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਭਾਵ ਅੰਤਸ਼ਕਰਨ ਦੀ ਸੇਜਾ ਤੇ ਪ੍ਰਭੂ ਦਾ ਮਿਲਾਪ ਹੋਵੇਗਾ। ਫਿਰ ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਜਿਸ ਜਗਿਆਸੂ ਰੂਪ ਇਸਤਰੀ ਨੇ, ਆਪਾਂ ਸਭ ਜੀਵ ਇਸਤਰੀਆਂ ਹਾਂ ਸਾਧ ਸੰਗਤ ਜੀ, ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਭਨੀ ਨਾਰ ਸਬਾਈ, ਹੋਰ ਸਗਲੀ ਨਾਰ ਸਬਾਈ। ਸਭ ਆਪਾਂ ਜੀਵ ਇਸਤਰੀਆਂ ਹਾਂ ਉਸ ਅਕਾਲ ਪੁਰਖ ਦੀਆਂ। ਪੁਰਖ ਕੇਵਲ ਏਕ ਹੈ, ਅਕਾਲ ਪੁਰਖ। ਜਿਸ ਜਗਿਆਸੂ ਨੇ, ਸਤਿਗੁਰ ਮਹਾਰਾਜ ਜੀ ਫਰਮਾਉਂਦੇ, ਜਿਸ ਜਗਿਆਸੂ ਰੂਪ ਇਸਤਰੀ ਨੇ ਸਾਰਿਆਂ ਦੇ ਰਾਏ, ਸਾਰਿਆਂ ਦਾ ਰਾਜਾ ਹੈ ਜਿਹੜਾ, ਬਾਦਸ਼ਾਹ ਦਾ ਵੀ ਬਾਦਸ਼ਾਹ ਹੈ, ਰਾਜਿਆਂ ਦਾ ਵੀ ਰਾਜਾ ਹੈ ਜਿਹੜਾ, ਸਾਰਿਆਂ ਦਾ ਰਾਜਾ ਰੂਪ ਪ੍ਰਕਾਸ਼ ਰੂਪ ਵਰਪਤੀ ਪਰਮੇਸ਼ਰ ਨੂੰ ਪਾਉਣਾ ਕੀਤਾ ਜਿਸ ਜੀਵ ਇਸਤਰੀ ਨੇ, ਉਹ ਵੱਡ ਭਾਗਣੀ ਵੱਡਿਆਂ ਭਾਗਾਂ ਵਾਲੀ ਹੋ ਗਈ ਹੈ, ਕਿਉਂਕਿ ਉਸ ਦੀ ਪ੍ਰਾਪਤੀ ਰੂਪ ਇੱਛਾ ਲੋਚਾ ਪੂਰੀ ਹੋ ਗਈ ਹੈ। ਇਛ ਪੂਰੇ ਮਨ ਕੰਤ ਸੁਆਮੀ ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਜਗਿਆਸੂ ਰੂਪ ਸਖੀਆਂ ਬਿਰਤੀਆਂ ਪਰਮਾਣ ਵਿਪਰਜੇ ਨਿੰਦਰਾ ਸੰਕਲਪ ਸਿਮਰਤੀਆਂ ਸਹੀਆਂ ਸਹੇਲੀਆਂ ਦੇ ਨਾਲ ਮਿਲ ਕੇ ਵਾਹਿਗੁਰੂ ਦੇ ਪ੍ਰੇਮ ਸਹਿਤ ਮੰਗਲ ਖੁਸ਼ੀ ਦੇ ਗੁਣਾਂ ਨੂੰ, ਉਸ ਪਰਮੇਸ਼ਰ ਦੇ ਖੁਸ਼ੀ ਦੇ ਗੁਣਾਂ ਨੂੰ ਗਾਉਣਾ ਕਰਦੀਆਂ ਹਨ। ਪਰਮੇਸ਼ਰ ਦੇ ਜਸ ਰੂਪ ਗੀਤ ਰਾਗਾਂ ਦੁਆਰਾ ਅਲਾਪ ਕਰ ਰਹੀਆਂ ਹਨ, ਉਸ ਦੇ ਜਸ ਨੂੰ ਗਾਉਂਦੀਆਂ ਹਨ। ਧੰਨ ਸੋ ਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ, ਹਰ ਜਿਹਾ ਅਵਰ ਨ ਦੀਸਈ, ਕੋਈ ਦੂਜਾ ਲਵੈ ਨ ਲਾਏ। ਉਹਨਾਂ ਨੂੰ ਹਰੀ ਵਾਹਿਗੁਰੂ ਪਰਮੇਸ਼ਰ ਜਿਹਾ ਜੈਸਾ ਅਵਰ ਹੋਰ ਕੋਈ ਨਹੀਂ ਦਿਸਦਾ, ਕਿਉਂਕਿ ਉਸ ਦੇ ਲਵੈ ਸਦਰਸ਼ ਦੂਜਾ ਹੋਰ ਕੋਈ ਲਾਇਆ ਨਹੀਂ ਜਾ ਸਕਦਾ। ਭਾਵ ਪਰਮੇਸ਼ਰ ਦੇ ਬਰਾਬਰ ਹੋਰ ਕੋਈ ਸਮਾਨਤਾ ਪ੍ਰਾਪਤ ਨਹੀਂ ਕਰ ਸਕਦਾ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਉਸ ਪਰਮੇਸ਼ਰ ਨੇ ਆਪਣੇ ਪਿਆਰਿਆਂ ਦਾ ਹਲਤ ਲੋਕ, ਪਲਤ ਪਰਲੋਕ ਸਵਾਰ ਦਿੱਤਾ ਹੈ। ਉਹਨਾਂ ਨੂੰ ਨਿਹਚਲ ਸਰੂਪ ਰੂਪੀ ਅਚਲ ਪਦਵੀ ਜਗ੍ਹਾ ਦਿੱਤਿਅਨ ਭਾਵ ਦੇ ਦਿੱਤੀ ਹੈ। ਜਿਸ ਪ੍ਰਕਾਰ ਧਰੂ ਭਗਤ ਨੂੰ ਅਚਲ ਪਦਵੀ ਦੇਣਾ ਕੀਤੀ ਹੈ। ਧਰੂ ਅਟਲ ਅਜੁਹ ਨ ਟਰਿਓ, ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਉਹਨਾਂ ਨੂੰ ਸੰਸਾਰ ਰੂਪੀ ਸਾਗਰ ਸਮੁੰਦਰ ਦੇ ਵਿੱਚ ਡੁੱਬਣ ਤੋਂ ਬਚਾ ਰੱਖਿਆ ਰੱਖਿਆ ਹੈ, ਜਿਸ ਕਰਕੇ ਬਹੁੜ ਫੇਰ ਬਹੁੜ ਮੁੜ ਕੇ ਜਨਮੈ ਜੂਨਾਂ ਦੇ ਵਿੱਚ ਧਾਏ ਦੌੜਨਾ ਨਹੀਂ ਪਵੇਗਾ। ਭਾਵ ਜੰਮਣ ਮਰਨ ਤੋਂ ਮੁਕਤ ਕਰ ਦਿੱਤਾ ਹੈ ਆਪਣੇ ਪਿਆਰਿਆਂ ਨੂੰ ਗੁਰੂ ਨੇ। ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਸਾਧ ਸੰਗਤ ਜੀ, ਉਹ ਆਪ ਤਾਂ ਤਰਦੇ ਹਨ, ਆਪਣੇ ਨਾਲ ਆਪਣੀ ਇੱਕੀ ਕੁਲਾਂ ਨੂੰ ਵੀ ਤਾਰ ਲੈਂਦੇ। ਸੰਤ ਜਨਾਂ ਕੇ ਹਰ ਜੀਉ ਕਾਰਜ ਸਵਾਰੇ, ਆਪਣੇ ਸੰਤ ਜਨਾਂ ਦੇ ਕਾਰਜ ਸਵਾਰ ਦਿੰਦਾ।
ਔਰ ਭਗਤ ਪ੍ਰਹਿਲਾਦ ਦੀਆਂ, ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ, ਇੱਕੀ ਕੁਲਾਂ ਦਾ ਵੀ ਉਧਾਰ ਕਰ ਦਿੱਤਾ। ਸੱਤ ਦਾਦਕੇ ਦੀਆਂ, ਸੱਤ ਨਾਨਕੇ ਦੀਆਂ ਤੇ ਸੱਤ ਸਹੁਰੇ ਘਰ ਦੀਆਂ। ਭਗਤ ਜਨ ਆਪ ਤਾਂ ਤਰਦਾ ਹੈ, ਆਪਣੇ ਕੁਲਾਂ ਨੂੰ ਵੀ ਤਾਰ ਲੈਂਦਾ। ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ। ਸੋ ਵਾਹਿਗੁਰੂ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਸੰਸਾਰ ਤੋਂ ਤਾਰ ਦਿੰਦਾ ਹੈ, ਜਨਮ ਮਰਨ ਤੋਂ ਮੁਕਤ ਕਰ ਦਿੰਦਾ ਹੈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਸਤਿਗੁਰ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਗੁਣ ਅਨੇਕ ਬੇਅੰਤ ਹਨ। ਸਾਡੀ ਜਿਹਵਾ ਜੀਭਾ ਇੱਕ ਹੈ, ਇਸ ਲਈ ਅਸੀਂ ਉਸ ਦੇ ਗੁਣ ਕਥਨ ਨਹੀਂ ਕਰ ਸਕਦੇ। ਜਿਹੜਾ ਜਗਿਆਸੂ ਬੇਅੰਤ ਗੁਣਾਂ ਵਾਲੇ ਪਰਮੇਸ਼ਰ ਦੀ ਚਰਨੀ ਪੈਂਦਾ ਹੈ, ਚਰਨਾਂ ਦੇ ਵਿੱਚ ਪਏ ਹਨ ਜਿਹੜੇ ਗੁਰੂ ਪਿਆਰੇ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਏਕ ਜੀਹ ਗੁਣ ਕਵਨ ਬਖਾਨੈ, ਸਹਿਸ ਫਨੀ ਸੇਖ ਅੰਤ ਨ ਜਾਣੈ। ਹਜ਼ਾਰਾਂ ਫਣਾਂ ਵਾਲਾ ਸ਼ੇਸ਼ਨਾਗ ਵੀ ਉਹਦਾ ਜਾਪ ਕਰਦਾ, ਪਰ ਉਹਦਾ ਅੰਤ ਨਹੀਂ ਪਾ ਸਕਦਾ। ਸਹਿਸ ਫਨੀ ਸੇਖ ਅੰਤ ਨਾ ਜਾਣੈ, ਫਲ ਗੁਣ ਨਿਤ ਸਾਲਾਹੀਐ, ਜਿਸਨੋ ਤਿਲ ਨ ਤਮਾਏ। ਫਲ ਗੁਣ ਫੱਗਣ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਸਤਿਗੁਰੂ ਮਹਾਰਾਜ ਜੀ ਕਿ ਜਿਨ੍ਹਾਂ ਨੂੰ ਸਤ, ਸੰਤੋਖ, ਦਇਆ, ਧਰਮ ਆਦਿ ਗੁਣਾਂ ਕਰਕੇ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਹੋਇਆ, ਜਿਨ੍ਹਾਂ ਪ੍ਰੇਮੀਆਂ ਨੂੰ ਉਹ ਪਰਮੇਸ਼ਰ ਨੂੰ ਨਿਤ ਸਦਾ ਹੀ ਸਲਾਹੀਏ ਸਲਾਹੁਣਾ ਕਰਦੇ ਹਨ, ਭਾਵ ਉਸ ਦੀ ਸਿਫਤ ਕਰਦੇ ਹਨ। ਜਿਸ ਪਰਮੇਸ਼ਰ ਨੂੰ ਜਿਸ ਪਰਮੇਸ਼ਰ ਨੂੰ ਤਿਲ ਤਿਲ ਮਾਤਰ ਵੀ ਖੁਆਇਸ਼ ਨਹੀਂ ਕੋਈ ਉਸ ਨੂੰ ਪਰਮੇਸ਼ਰ ਨੂੰ। ਮਨੁੱਖਾਂ ਦੇ ਅੰਦਰ ਤਾਂ ਖੁਆਇਸ਼ ਹੈ ਨਾ, ਇੱਛਾ ਹੈ, ਕਾਮਨਾ ਹੈ, ਕੋਈ ਮਨੋਰਥ ਹੈ, ਤੇ ਫੇਰ ਹੀ ਆਪਾਂ ਸੇਵਾ ਕਰਦੇ ਹਾਂ, ਨਾਮ ਜਪਦੇ ਹਾਂ, ਗੁਰੂ ਘਰ ਆਉਂਦੇ, ਕੋਈ ਨਾ ਕੋਈ ਕਾਮਨਾ ਹੁੰਦੀ ਹੈ ਮਨ ਦੇ ਅੰਦਰ, ਖੁਆਇਸ਼ ਹੁੰਦੀ ਹੈ। ਉਸ ਪਰਮੇਸ਼ਰ ਨੂੰ ਕੋਈ ਖੁਆਇਸ਼ ਨਹੀਂ ਹੈ, ਸਦਾ ਹੀ ਪ੍ਰਕਾਸ਼ ਸਰੂਪ ਹੈ। ਮਨੁੱਖਾ ਸਰੀਰ ਰੂਪੀ ਫੱਗਣ ਦੇ ਮਹੀਨੇ ਦੇ ਵਿੱਚ ਹਮੇਸ਼ਾ ਹੀ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਮਹਾਰਾਜ ਜੀ ਫਰਮਾਉਂਦੇ, ਮਨੁੱਖਾ ਸਰੀਰ ਰੂਪੀ ਫੱਗਣ ਦੇ ਮਹੀਨੇ ਦੇ ਵਿੱਚ ਹਮੇਸ਼ਾ ਹੀ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਜਿਸ ਪਰਮੇਸ਼ਰ ਨੂੰ ਤਿਲ ਮਾਤਰ ਵੀ ਆਪਣੀ ਵਡਿਆਈ ਕਰਾਉਣ ਦੀ ਇੱਛਾ ਵੀ ਨਹੀਂ ਹੈ। ਹੁਣ ਜੀਵਾਂ ਨੂੰ ਤਾਂ ਹੈ ਨਾ ਮਨ ਦੇ ਵਿੱਚ ਕਾਮਨਾ, ਮੇਰੀ ਵਡਿਆਈ ਕਰੇ, ਮੈਨੂੰ ਚੰਗਾ ਕਹੇ ਕੋਈ।
ਕੋਈ ਸਾਡੀ ਨਿੰਦਿਆ ਕਰਦਾ ਨਾਲ ਹੀ ਗੁੱਸਾ ਚੜ੍ਹ ਜਾਂਦਾ, ਤੇ ਵਡਿਆਈ ਕਰਦਾ ਤਾਂ ਬੜਾ ਪਿਆਰਾ ਲੱਗਦਾ ਉਹ ਸੱਜਣ। ਉਸ ਵਾਹਿਗੁਰੂ ਪਰਮੇਸ਼ਰ ਨੂੰ ਤਿਲ ਮਾਤਰ ਵੀ ਆਪਣੀ ਵਡਿਆਈ ਕਰਾਉਣ ਦੀ ਇੱਛਾ ਨਹੀਂ ਹੈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਸਤਿਗੁਰ ਸਾਹਿਬ ਜੀ ਬਾਰਾਂ ਮਾਹਾਂ ਦੀ ਸਮਾਪਤੀ ਕਰਦੇ ਹੋਏ ਇਸ ਅੰਤਲੀ ਪੌੜੀ ਦੇ ਵਿੱਚ ਸਿਧਾਂਤਕ ਉਪਦੇਸ਼ ਦਿੰਦੇ ਹੋਏ ਫਰਮਾਉਂਦੇ ਹਨ ਮਹਾਰਾਜ ਜੀ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ ਜਿਨ ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਤਾਕਾਰ ਬਿਰਤੀ ਦੁਆਰਾ ਧਿਆਇਆ ਹੈ, ਤਿਨ ਉਹਨਾਂ ਦੇ ਲੋਕ ਪਰਲੋਕ ਦੇ ਸਾਰੇ ਕਾਜ ਕਾਰਜ ਸਵਰ ਗਏ ਹਨ। ਜਿਸ ਤਰ੍ਹਾਂ ਭਗਤ ਨਾਮਦੇਵ ਜੀ ਦਾ ਛੱਪਰ ਬੰਨ੍ਹਿਆ ਪਰਮੇਸ਼ਰ ਨੇ, ਭਗਤ ਧੰਨੇ ਦੀਆਂ ਗਊਆਂ ਚਾਰੀਆਂ, ਭਗਤ ਕਬੀਰ ਜੀ ਦਾ ਯੱਗ ਸੰਪੂਰਨ ਕੀਤਾ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰੇ ਸਤਿਗੁਰੂ ਦੁਆਰਾ ਹਰੀ ਪਰਮੇਸ਼ਰ ਦੇ ਨਾਮ ਨੂੰ ਆਰਾਧਿਆ ਧਿਆਇਆ ਹੈ, ਉਹ ਸੱਚੀ ਦਰਗਾਹ ਦੇ ਵਿੱਚ ਖਰੇ ਸਚਿਆਰ ਬਣੇ ਹਨ। ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ। ਹਰੀ ਹਰੀ ਅਕਾਲ ਪੁਰਖ ਦੇ ਚਰਨ ਸਰਬ ਸਾਰੇ ਸੁੱਖਾਂ ਦਾ ਨਿਧ ਖਜ਼ਾਨਾ ਹਨ। ਜਿਹੜੇ ਚਰਨਾਂ ਦੇ ਨਾਲ ਜੁੜੇ ਹਨ ਉਹ ਭੌਜਲ ਸੰਸਾਰ ਰੂਪੀ ਸਮੁੰਦਰ ਤੋਂ, ਸੰਸਾਰ ਰੂਪੀ ਬਿਖਮ ਕਠਿਨ ਸਮੁੰਦਰ ਤੋਂ ਤਰ ਗਏ ਹਨ। ਪ੍ਰੇਮ ਭਗਤ ਤਿਨ ਪਾਈਆ ਵੇਖਿਆ ਨਾਹਿ ਜਰੇ। ਤਿਨ ਉਹਨਾਂ ਨੇ ਪ੍ਰੇਮਾ ਭਗਤੀ ਨੂੰ ਪਾਇਆ, ਪਾਉਣਾ ਕੀਤਾ ਹੈ। ਇਸ ਲਈ ਉਹ ਵਿਖਿਆ ਵਿਸ਼ਿਆਂ ਦੀ ਅਗਨੀ ਦੇ ਵਿੱਚ ਜਰੇ ਸੜਦੇ ਨਹੀਂ ਹਨ। ਮਾਇਆ ਦੇ ਵਿੱਚ ਜਰੇ ਜੜੇ ਭਾਵ ਖਚਤ ਵੀ ਨਹੀਂ ਹੁੰਦੇ ਉਹ। ਕੂੜ ਗਏ ਦੁਬਿਧਾ ਨੱਸੀ ਪੂਰਨ ਸੱਚ ਭਰੇ। ਉਹਨਾਂ ਦੇ ਹਿਰਦੇ ਦੇ ਵਿੱਚੋਂ ਕੂੜ ਝੂਠੇ ਪਦਾਰਥਾਂ ਦੇ ਮੋਹ ਚਲੇ ਗਏ ਹਨ, ਦੁਬਿਧਾ ਵੀ ਨੱਸ ਗਈ ਹੈ। ਉਹਨਾਂ ਦੇ ਅੰਤਸਕਰਨ ਰੂਪ ਖਜ਼ਾਨੇ ਦੇ ਵਿੱਚ ਸੱਚੇ ਨਾਮ ਕਰਕੇ ਪੂਰਨ ਅੰਤਸਕਰਨ ਰੂਪ ਖਜ਼ਾਨੇ ਉਹਨਾਂ ਦੇ ਮਨ, ਬੁੱਧੀ, ਕਰਮ ਇੰਦਰੀਆਂ, ਗਿਆਨ ਇੰਦਰੀਆਂ ਅੰਤਸਕਰਨ ਰੂਪ ਖਜ਼ਾਨੇ ਲਬਾ ਲਬ ਭਰ ਗਏ ਹਨ।
ਲਬਾ ਲਬ ਉਹਨਾਂ ਦੇ ਖਜ਼ਾਨੇ ਭਰ ਗਏ ਹਨ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਉਹ ਕੇਵਲ ਫਿਰ ਪਾਰ ਬ੍ਰਹਮ ਪਾਰਾਵਾਰ ਤੋਂ ਰਹਿਤ ਪ੍ਰਭੂ ਪਰਮੇਸ਼ਰ ਦਾ ਸੇਵਦੇ, ਪੂਜਨ ਕਰਦੇ ਹਨ। ਭਗਤ ਪਿਆਰੇ ਪ੍ਰੇਮੀ ਜਨ ਤੇ ਮਨ ਦੇ ਅੰਦਰ ਇੱਕ ਪਰਮੇਸ਼ਰ ਦੇ ਨਾਮ ਨੂੰ ਹੀ ਧਾਰਨ ਕਰਦੇ ਹਨ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਇੱਕ ਦਾ ਹੀ ਸਿਮਰਨ ਕਰਦੇ ਹਨ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਜਿਸ ਜਿਨ੍ਹਾਂ ਕੋ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ ਜਾਂ ਕਰੁਣਾ ਕੀਤੀ ਹੈ ਜਿਨ੍ਹਾਂ ਤੇ ਪਰਮੇਸ਼ਰ ਨੇ, ਉਹਨਾਂ ਦੇ ਮਾਹ ਮਹੀਨੇ, ਦਿਵਸ ਦਿਨ, ਮੂਰਤ ਦੋ ਘੜੀਆਂ ਆਦਿਕ ਸਾਰੇ ਸਭ ਕੁਝ ਸਫਲ ਹੋ ਗਿਆ ਉਹਨਾਂ ਦਾ। ਬੇਦਸ ਮਾਹ ਰੁੱਤੀ ਥਿਤਵਾਰ ਭਲੇ। ਬੇ ਕਹਿੰਦੇ ਦੋ ਨੂੰ, ਦਸ ਕਹਿੰਦੇ ਦਸ ਨੂੰ। ਇਸ ਪ੍ਰਕਾਰ ਜਿਨ੍ਹਾਂ ਉੱਤੇ ਪਰਮੇਸ਼ਰ ਦੀ ਬਖਸ਼ਿਸ਼ ਹੋਈ ਹੈ ਉਹਨਾਂ ਦੇ ਬੇਦਸ, ਬੇ ਤੋਂ ਭਾਵ ਦੋ, ਦਸ ਤੋਂ ਭਾਵ ਦਸ, ਬਾਰਾਂ, ਬਾਰਾਂ ਮਾਹ, ਛੇ ਰੁੱਤਾਂ, ਪੰਦਰਾਂ ਥਿੱਤਾਂ, ਸੱਤ ਵਾਰ ਭਲੇ ਸ਼ੋਭਨੀਕ ਹੋ ਗਏ ਹਨ ਉਹ ਉਹਨਾਂ ਦੇ ਜਿਨ੍ਹਾਂ ਤੇ ਪਰਮੇਸ਼ਰ ਦੀ ਬਖਸ਼ਿਸ਼ ਹੋਈ ਹੈ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਸਤਿਗੁਰੂ ਮਹਾਰਾਜ ਜੀ ਕਥਨ ਕਰਦੇ ਹਨ ਕਿ ਹੇ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਬ੍ਰਹਮ ਚੇਤਨ ਪਰਮੇਸ਼ਰ, ਮੈਂ ਆਪ ਜੀ ਦੇ ਦਰ ਤੇ ਮੰਗਤਾ ਬਣ ਕੇ ਕੇਵਲ ਤੁਹਾਡੇ ਦਰਸ਼ਨਾਂ ਦਾ ਦਾਨ ਮੰਗਦਾ ਹਾਂ। ਹੁਣ ਆਪਾਂ ਤਾਂ ਸਾਧ ਸੰਗਤ ਜੀ ਆਉਂਦੇ, ਮਨ ਦੇ ਵਿੱਚ ਬੜੀ ਕਾਮਨਾ ਹੈ, ਕੋਈ ਨਾ ਕੋਈ ਹੈ ਮਨੋਰਥ ਹੈ, ਫਿਰ ਆਪਾਂ ਆਉਂਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਕੁਝ ਨਾ ਕੁਝ ਮਨੋਰਥ ਹੈ। ਇਹਨੂੰ ਕਹਿੰਦੇ ਸਕਾਮ ਕਰਮ, ਮਨ ਦੇ ਵਿੱਚ ਕਾਮਨਾ ਰੱਖ ਕੇ ਕਰਮ ਕੀਤਾ। ਇਹਦੇ ਨਾਲ ਸਾਧ ਸੰਗਤ ਜੀ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਜੋ ਆਪਾਂ ਮੰਗਦੇ ਮਹਾਰਾਜ ਜੀ ਦੇ ਪਾਸ ਆ ਕਰਕੇ। ਪਰ ਨਿਸ਼ਕਾਮ ਕਰਮ ਜਿਹੜਾ ਕੀਤਾ ਉੱਤਮ ਹੈ, ਉਹਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਤੇ ਸਤਿਗੁਰ ਮਹਾਰਾਜ ਜੀ ਕਥਨ ਕਰਦੇ ਹਨ ਕਿ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਬ੍ਰਹਮ ਚੇਤਨ ਪਰਮੇਸ਼ਰ, ਮੈਂ ਆਪ ਜੀ ਦੇ ਦਰ ਤੇ ਮੰਗਤਾ ਬਣ ਕੇ ਕੇਵਲ ਤੁਹਾਡੇ ਦਰਸ਼ਨਾਂ ਦਾ ਤੁਹਾਡੇ ਦਰਸ਼ਨਾਂ ਦਾ ਦਾਨ ਮੰਗਦਾ ਹਾਂ। ਮਹਾਰਾਜ ਜੀ, ਆਪ ਜੀ ਕਿਰਪਾ ਕਰਕੇ ਮੇਰੇ ਹਿਰਦੇ ਰੂਪੀ ਝੋਲੀ ਦੇ ਵਿੱਚ ਦਰਸ਼ਨਾਂ ਦੀ ਖੈਰ ਪਾਉਣਾ ਕਰੋ। ਸੋ ਇਹ ਉਪਦੇਸ਼ ਸਾਧ ਸੰਗਤ ਜੀ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ।